ਹਾਂਜੀ ਦੋਸਤੋ, ਅੱਜ ਫੇਰ ਪਹੁੰਚੇ ਆ ਬਾਈ ਸੀਰੇ ਕੋਲੇ। ਬਾਈ ਦੇ ਘਰੋਂ ਮੈਨੂੰ ਲੱਗਦਾ ਦੋ ਵੀਡੀਓ ਆਪਾਂ ਪਹਿਲਾਂ ਬਣਾ ਚੁੱਕੇ ਆ ਤੇ ਚੰਗੀ ਬਰੀਡ ਤੇ ਬਾਈ ਕੰਮ ਕਰ ਰਿਹਾ ਤੇ ਚੰਗੇ ਦੁੱਧ ਵਾਲੀ ਜਮਾ ਸੂਣ ਦੇ ਮੌਕੇ ਤੇ ਆਪਾਂ ਵੀਡੀਓ ਬਣਾ ਰਹੇ ਆ। ਘੰਟੇ ਅੱਧੇ ਘੰਟੇ 'ਚ ਮਿੱਤਰੋ ਇਹਨੇ ਸੂ ਪੈਣਾ। ਪੂਰੀ ਜਿਹੜੀ ਜਾਣਕਾਰੀ ਤਾਂ ਆਪਾਂ ਬਾਈ ਤੋਂ ਲਵਾਂਗੇ। ਤੇ ਕਾਫੀ ਚੰਗੇ ਪਸ਼ੂ ਨੇ, ਚੰਗੇ ਬਰੀਡ ਤੇ ਕਾਫੀ ਸਮੇਂ ਤੋਂ ਕੰਮ ਕਰ ਰਿਹਾ ਤੇ ਚੰਗੇ ਦੁੱਧ ਵਾਲੇ ਪਸ਼ੂ ਤੇ ਚੰਗੇ ਰੇਟ ਵਾਲੇ ਆ। ਹਾਂਜੀ ਬਾਈ ਸੀਰੇ, ਕੀ ਹਾਲ ਚਾਲ ਆ?
ਠੀਕ ਆ ਬਾਈ ਜੀ।
ਸਤਿ ਸ੍ਰੀ ਅਕਾਲ। ਪਿੰਡ ਹੈਗਾ ਡਿੱਖ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਬਠਿੰਡਾ।
ਪਿੰਡ ਡਿੱਖ ਜੀ, ਬਠਿੰਡਾ ਜੀ।
ਮਤਲਬ ਤੀਜੀ ਵੀਡੀਓ ਆਪਣੀ ਕਿ ਦੂਜੀ ਆ?
ਤੀਜੀ ਹੈ ਜੀ।
ਤੀਜੀ ਆ, ਹਨਾ? ਵਧੀਆ ਰਿਸਪੌਂਸ ਮਿਲਿਆ?
ਹਾਂ ਹਾਂ, ਵਧੀਆ ਵਾ, ਮੁੱਲ ਆਪਾਂ ਜਾਇਜ਼ ਕਰਦੇ ਆਂ, ਪਸ਼ੂ ਸਾਰੇ ਆਪਣੇ ਓਕੇ ਹੁੰਦੇ ਆ।
ਹਾਂਜੀ, ਹਾਂ, ਕੋਈ ਪਸ਼ੂ 'ਚ ਕਮੀ ਤਾਂ ਹੁੰਦੀ ਨਹੀਂ ਹੈ ਨਾ।
ਤੇ ਹਾਂ, ਬਰੀਡ ਦਾ ਆਪਣਾ ਕੰਮ ਹੈ ਜੀ।
ਹੁਣ ਕਿੰਨੇ ਕੁ ਲੀਟਰ ਵਾਲੇ ਸਭ ਤੋਂ ਵੱਧ ਦੁੱਧ ਵਾਲੀ ਇਹ ਆ ਕਿ ਹੋਰ ਵੀ ਇਹਨਾਂ ਚੋਂ?
ਨਹੀਂ, ਇਹ ਦੋਨੇ ਵੱਧ ਵਾਲੀਆਂ ਜੀ। ਇਹਦਾ ਆਪਾਂ ਤਾਂ 21 ਚ ਆਉਂਦੇ ਰਹੇ ਇਹਦੇ ਥੱਲਿਓਂ, ਤੇ ਉਹ ਵੀ ਸੇਮ ਹੀ ਹੈ ਦੋਨੇ।
ਠੀਕ ਹੈ, ਹਾਂ, 20 21 ਵਾਲੀਆਂ।
ਹਾਂ,
ਮੰਨ ਲਓ ਆਪਾਂ ਕਹਿ ਕੇ ਕਿੰਨਾ ਦੇਣਾ,
ਇਹਨੂੰ ਆਪਾਂ 19 ਲੀਟਰ ਕਹਿ ਕੇ ਦੇਵਾਂਗੇ ਜੀ,
ਤੇ ਜੇ ਮੰਨ ਲਾ 20 ਦਿਨ ਕੋਈ ਖੜਦਾ,
21 ਲੀਟਰ ਚਵਾ ਕੇ ਦੇਵਾਂਗੇ, ਚਵਾ ਕੇ ਦੇਵਾਂਗੇ।
ਫਿਰ 21 ਲੀਟਰ ਚਵਾ ਕੇ ਦੇਵਾਂਗੇ।
20, ਚਲੋ 20 ਨਾ 22 ਦਿਨ ਲੱਗ ਹੀ ਜਾਂਦੇ ਵੱਡਾ ਪਸ਼ੂ।
ਹਾਂ, ਕਿਉਂਕਿ ਕਾਰਨ ਕੀ ਹੁੰਦਾ ਵੀ ਜਦੋਂ ਇਹ ਦੂਜੇ ਘਰੇ ਜਾਊ ਹਨਾ, ਪਸ਼ੂ ਨੇ 2 ਦਿਨ ਜੀ ਨਾ ਲਾਇਆ, ਦੁੱਧ ਤੇ ਨਹੀਂ ਆਉਂਦਾ ਹਨਾ।
ਹਾਂ ਹਾਂਜੀ, ਹਾਂ, ਅੱਡ ਅੱਡ ਕਰਕੇ।
2 ਕਿਲੋ ਦਾ ਟੁੱਟ ਜਾਂਦਾ ਘੱਟੋ ਘੱਟ, ਕਿਉਂਕਿ ਜਿਹੜੀ ਖਾਣਾ ਦਾਣਾ ਵੀ ਚੇਂਜ ਹੋ ਜਾਂਦਾ, ਮਾਲਕ ਵੀ ਚੇਂਜ ਹੋ ਜਾਂਦਾ, ਘਰ ਵੀ ਚੇਂਜ ਹੋ ਜਾਂਦਾ।
ਹਾਂਜੀ ਹਾਂਜੀ।
ਉਹਦੇ ਕਰਕੇ ਮਿੱਤਰੋ ਕਿਲੋ 2 ਕਿਲੋ ਪਸ਼ੂ ਦੁੱਧੋਂ ਉੱਡ ਜਾਂਦਾ। ਤੇ ਸੂਆ ਇਹਦਾ ਮੱਝ ਦਾ ਚੌਥਾ, ਵਜਨ ਫੁੱਲ ਆ, ਕੱਦ ਕਾਠ ਮਿੱਤਰੋ ਬਹੁਤ ਸੋਹਣਾ, ਚੰਗਾ ਥਣ।
ਚੌਥਾ ਜੀ।
ਤੇ ਘੰਟੇ ਅੱਧੇ ਘੰਟੇ ਦੇ ਵਿੱਚ ਮਿੱਤਰੋ ਜਿਹੜੇ ਭਰਾ ਨੂੰ ਲੋੜ ਆ ਤਾਂ ਪੁੱਛ ਸਕਦੇ ਹੋ ਵੀ ਕੀ ਬੱਚਾ ਦਿੱਤਾ, ਕਿਹੜਾ ਸਿਮਣ ਲੱਗਿਆ।
ਇਹ ਬੂਰੇ ਸਾਹਣ ਤੋਂ ਗੱਭਣ ਹੈ ਜੀ, ਸਾਹਣ ਤੋਂ ਕਰਾਈ ਹੋਈ ਹੈ, ਬੂਰਾ ਬੱਚਾ ਲੈਣ ਦੀ।
ਸਾਹਣ ਤੋਂ ਹੀ ਗੱਭਣਾ।
ਇਹਦਾ ਬੱਚੇ ਨਾਲ ਹੁਣ ਕੱਟੀਆਂ ਹੋਰ ਰਲ ਗਈਆਂ ਜੀ, ਤਾਂ ਕਰਕੇ ਵੀ ਆ ਮੂਹਰੇ ਮਹੀਨਾ ਡੇਢ ਮਹੀਨਾ ਰਹੂ, ਦੋ ਥਣੀਆਂ ਦੁੱਲ ਹੈ, ਉਹ ਵੀ ਆਪਾਂ ਉਦੋਂ ਦੇ ਦੇਵਾਂਗੇ।
ਓਕੇ। ਇਹ ਦੁੱਧ ਤੇ ਕੀ ਹਿਸਾਬ ਕਿਤਾਬ ਰਿਹਾ ਆਪਾਂ?
ਇਹਦਾ ਮਹੀਨਾ ਡੇਢ ਮਹੀਨਾ ਰਹਿੰਦਾ, ਉਦੋਂ ਇਹਦੀ ਵੀਡੀਓ ਬਣਾ ਕੇ ਦੇ ਦਿਆਂਗੇ ਜੀ।
ਹਾਂ, ਦੁੱਧ ਕਿੰਨਾ ਕੱਢਿਆ ਬਾਈ ਨੇ?
ਇਹ 14 ਲੀਟਰ ਚਵਾ ਦੂਗੀ।
14।
ਹਾਂ, ਕਿਹੜੀ ਦੁੱਲ ਜੀ?
ਸੂਆ ਤੀਜਾ ਸੂਗੀ? ਹਾਂ, ਚੌਥਾ।
ਦੁੱਲ ਚੌਥਾ ਜੀ, ਸਹੀ
ਤੋਰੋ ਤੋਰੋ ਜੀ ਉਹਨੂੰ ਫਿਰ। ਸੋ ਜਿਹੜੇ ਵੀ ਵੀਰ ਭਰਾ ਕੋਈ ਦੁੱਲ ਦੇ ਸ਼ੌਕੀਨ ਹੈ ਤਾਂ ਮੂਹਰੇ ਮਿੱਤਰੋ ਧਿਆਨ ਰੱਖਿਓ, ਜਿਹੜੇ ਵੀ ਵੀਰ ਭਰਾ ਨੇ ਲੈਣੀ ਹੋਵੇ। ਤੇ ਇਹ ਆਪਾਂ ਫੇਰ ਗੱਲ ਕਰਦੇ ਆ ਵੀ ਚੌਥਾ ਸੂਆ ਸੂਣੀ ਹੈ ਤੇ ਸੂਣ ਦੇ ਬਿਲਕੁਲ ਨੇੜੇ ਆ। ਕਿਸੇ ਨੇ ਬਰੀਡ ਤੇ ਮਿੱਤਰੋ ਕੰਮ ਕਰਨਾ, 20-21 ਲੀਟਰ ਵਾਲੀਆਂ ਮਿੱਤਰੋ ਪਸ਼ੂ ਆਮ ਨਹੀਂ ਮਿਲਦੇ, ਘੱਟੋ ਘੱਟ 10-10 ਸਾਲ ਲੱਗ ਜਾਂਦੇ ਆ 20 ਲੀਟਰ ਲਿਆਉਣ ਤੇ। ਤੁਰਦੀ ਤੁਸੀਂ ਦੇਖ ਸਕਦੇ ਹੋ, ਫੁੱਲ ਵਜਨ, ਫੁੱਲ ਕੱਦ ਕਾਠ, ਸਾਹਣ ਜਿੰਨਾ ਮਿੱਤਰੋ ਵਜਨ ਇਹਦਾ। ਸੋ ਕਾਫੀ ਬਾਈ ਕੋਲੇ ਨਗ ਆ, ਸਾਰੇ ਚੰਗੇ ਸਿਮਣਾਂ ਦੇ ਆ ਤੇ ਚੰਗੇ ਦੁੱਧ ਵਾਲੇ ਆ।
ਦੁੱਧ ਮੰਨ ਲਾ ਦਿੱਤਾ ਜੀ ਇਹਨੇ 20 21 ਲੀਟਰ ਤੇ 19 ਲੀਟਰ ਦੀ ਗਾਰੰਟੀ ਲੈਂਦੇ ਆ। ਤੇ ਜੇ ਬਾਈ ਕੋਈ 20 ਦਿਨ ਰੋਕਦਾ, ਕੋਈ ਸਾਈ ਪਾਉਂਦਾ, ਕੋਈ ਅੱਧੇ ਬਿਆਨਾ ਪਾਉਂਦਾ ਘੱਟੋ ਘੱਟ, ਫਿਰ ਮਿੱਤਰੋ ਬਾਈ ਕਹਿੰਦਾ ਵੀ 21 ਲੀਟਰ ਚਵਾ ਕੇ ਵੀ ਦੇ ਦਿਆਂਗੇ। ਸੂਣ ਦੇ ਬਿਲਕੁਲ ਨੇੜੇ ਆ ਤੇ ਬੂਰੇ ਸਾਹਣ ਤੋਂ ਮਿੱਤਰੋ ਗੱਭਣ ਆ। ਰੇਟ ਫਿਰ ਆਪਾਂ
ਰੇਟ ਇਹਦਾ 2.25 ਲੱਖ ਰੁਪਈਆ ਜੀ।
2.25, ਮਾਣ ਤਾਣ ਹੋ ਜੂ ਹਨਾ?
ਹਾਂਜੀ, ਮਾਣ ਤਾਣ ਕਰ ਦਾਂਗੇ, ਉਹ ਕੋਈ ਚੱਕਰ ਨਹੀਂ।
2.25 ਲੱਖ ਮਿੱਤਰੋ ਰੇਟ ਆ, ਮਾਣ ਤਾਣ ਹੋ ਜੂ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
98030 ਜੀ 11412 ਜੀ।
98030 11412। ਜਮਾ ਲੇਵਾ ਮਿੱਤਰੋ, ਉਧਰੋਂ ਸੂੰਦੀ ਜਾਂਦੀ ਆ, ਉਧਰੋਂ ਬਣਾਉਂਦੀ ਆ। ਤੇ ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ।